ਤੁਸੀਂ ਆ ਜਿਹੜੀ ਕਿਸਮ ਦੇਖ ਰਹੇ ਹੋ, ਇਸ ਦਾ ਨਾਮ ਹੈ PBW 872। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਖੋਜ। ਕਣਕ ਦਾ ਜਿੰਨੀਆਂ ਵੀ ਵੈਰਾਈਟੀਆਂ ਇਹਨਾਂ ਨੇ ਤਿਆਰ ਕੀਤੀਆਂ ਨੇ, ਸਭ ਤੋਂ ਵੱਧ ਝਾੜ ਦੇਣ ਵਾਲੀ ਇਹ ਕਿਸਮ ਹੈ। ਆਓ ਗੱਲ ਕਰਦੇ ਹਾਂ ਇਹ ਕਿੰਨਾ ਝਾੜ ਦਿੰਦੀ ਹੈ। ਕਿਸਾਨ ਵੀਰੋ, ਇਹ 1 ਹੈਕਟੇਅਰ ਦਾ, ਜਾਣੀ ਕਿ 2.5 ਕਿੱਲਿਆਂ ਦੇ ਵਿੱਚੋਂ ਇਹ 73 ਕੁਆਂਟਲ ਪਰ ਹੈਕਟੇਅਰ ਔਰ ਜ਼ਿਆਦਾ ਤੋਂ ਜ਼ਿਆਦਾ 93 ਕੁਆਂਟਲ ਪਰ ਹੈਕਟੇਅਰ ਇਸ ਦਾ ਝਾੜ ਹੈ। ਇਸ ਦੇ ਵਿੱਚ ਪੀਲੀ ਕੁੰਗੀ, ਭੂਰੀ ਕੁੰਗੀ, ਕਰਨਾਲ ਬੰਟ ਇਹ ਬਿਮਾਰੀਆਂ ਬਿਲਕੁਲ ਨਹੀਂ ਆਉਂਦੀਆਂ, ਇਹਨਾਂ ਦਾ ਪੂਰਾ ਟਾਕਰਾ ਕਰਦੀ ਹੈ। ਇਸ ਦਾ ਬੀਜ ਸਾਡੇ ਕੋਲੋਂ ਮਿਲ ਜੇਗਾ। ਸਾਡੀ ਪਾਲਿਸੀ ਕੀ ਹੈ? ਪਹਿਲਾਂ ਆਓ ਤੇ ਪਹਿਲਾਂ ਪਾਓ, ਕਿਉਂਕਿ ਕਿਸਾਨ ਵੀਰੋ, 872 ਦੀ ਇੰਨੀ ਕੁ ਜ਼ਿਆਦਾ ਮੰਗ ਹੈ, PAU ਲੁਧਿਆਣਾ ਦੇ ਵਿੱਚ 5-500 ਬੰਦਿਆਂ ਦੀ ਜਿਹੜੀ ਕਿ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸੀ ਇਸ ਵੈਰਾਈਟੀ ਨੂੰ ਲੈਣ ਵਾਸਤੇ, ਕਿਉਂਕਿ ਇਸ ਦਾ ਜਿਹੜਾ ਝਾੜ ਹੀ ਬਹੁਤ ਵਧੀਆ। ਸਾਡੇ ਕੋਲ ਵੀ ਇਸ ਦਾ ਬੀਜ ਜਿਹੜਾ ਉਹ ਤੁਹਾਨੂੰ ਮਿਲ ਸਕਦਾ ਹੈ, ਕਿਉਂਕਿ ਅਸੀਂ PAU ਦੇ ਨਾਲ ਐਗਰੀਮੈਂਟ ਕਰਕੇ ਇਸ ਦਾ ਬਰੀਡਰ ਬੀਜ ਲੈ ਕੇ ਇਸ ਤੋਂ ਬੀਜ ਤਿਆਰ ਕੀਤਾ ਹੋਇਆ। ਸਾਡਾ ਪਤਾ ਨੋਟ ਕਰ ਲਓ, ਪਿੰਡ ਨੰਗਲ ਟਾਹਣੀ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦੇ ਵਿੱਚ। ਸਕਰੀਨ ਦੇ ਉੱਪਰ ਜਿਹੜਾ ਮੋਬਾਈਲ ਨੰਬਰ ਚੱਲ ਰਿਹਾ, ਇਸ 'ਤੇ ਤੁਸੀਂ WhatsApp 'ਤੇ ਹੈਲੋ ਦਾ ਮੈਸੇਜ ਲਿਖੋਗੇ ਤਾਂ ਤੁਹਾਡੇ ਕੋਲੋਂ ਸਾਡੇ ਬੀਜਾਂ ਦੀ ਲਿਸਟ ਪਹੁੰਚ ਜਾਏਗੀ ਔਰ ਰੇਟ ਕੀ ਕੀ ਹੈ। 1800 ਦਾ ਗੱਟਾ ਜੋ ਕਿ ਆਪਾਂ ਇਸ ਦਾ 40 ਕਿਲੋ ਦਾ ਦੇ ਰਹੇ ਹਾਂ, ਔਰ PAU ਨੇ ਜਿਹੜਾ ਇਸ ਦਾ 40 ਕਿਲੋ ਦਾ ਰੇਟ ਰੱਖਿਆ ਉਹ 2500 ਰੁਪਏ ਰੱਖਿਆ ਇੱਕ ਗੱਟੇ ਦਾ। ਕਿਸਾਨ ਵੀਰੋ, ਇਹ ਜਿਹੜੀ ਕਿਸਮ ਹੈ ਇਹ ਹਾਈ ਫਰਟੀਲਾਈਜ਼ਰ ਵਾਲੀ ਵੈਰਾਈਟੀ ਹੈ, ਯਾਨੀ ਕਿ ਇਸ ਦੇ ਵਿੱਚ ਤੁਸੀਂ 70-75 ਕਿਲੋ DAP ਔਰ 4 ਗੱਟੇ ਯੂਰੀਆ ਇਸ ਨੂੰ ਪਾ ਕੇ ਤੁਸੀਂ ਇਸ ਦਾ ਬਹੁਤ ਹੀ ਸੋਹਣਾ ਝਾੜ ਲੈ ਸਕਦੇ ਹੋ। ਇਸ ਦਾ ਬੀਜ ਸਾਡੇ ਕੋਲ ਸੀਮਿਤ ਜਿਹੀ ਮਾਤਰਾ ਦੇ ਵਿੱਚ ਹੀ ਹੈ। ਸਾਡੀ ਪਾਲਿਸੀ ਹੈ ਪਹਿਲਾਂ ਆਓ ਤੇ ਪਹਿਲਾਂ ਪਾਓ। ਠੀਕ ਹੈ ਕਿਸਾਨ ਵੀਰੋ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਹੋਰ ਕਿਸਾਨਾਂ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।